ਤਰਸ ਸਾਨੂੰ ਸਿਰਫ ਉਸ ਜੀਵ ਤੇ ਆਉਂਦਾ ਜਿਹਦੀਆਂ ਸਾਨੂੰ ਚੀਕਾਂ ਜਾਂ ਤੜਫਣ ਦੀ ਸੈਂਸ ਜਿਹੜੀ ਸਾਨੂੰ ਫੀਲ ਹੁੰਦੀ ਆ। ਮੰਗਲਵਾਰ ਤੇ ਵੀਰਵਾਰ ਦਾ ਪਰਹੇਜ਼ ਹੁੰਦਾ, ਵੈਸੇ ਅਸੀਂ ਰੱਜ ਕੇ ਖਾ ਲੈਂਦੇ ਆ ਮਾਲ ਪੱਤਾ ਵੀ ਤੇ ਮਾਸ ਵੀ, ਕਿਉਂਕਿ ਉਸ ਦਿਨ ਕੋਈ ਧਾਰਮਿਕ ਫੈਕਟਰ ਹੁੰਦਾ। ਆਜੋ, ਕੁਦਰਤ ਦਾ ਪਿਆਰਾ ਜਿਹਾ ਜੀਵ ਆ, ਆਪਣੇ ਸੱਤ ਪੱਤੀ ਪਲਾਂਟ ਦੇ ਉੱਤੇ ਇਹਦੇ ਤੇ ਇਹ ਬੈਠਾ। ਜੇਕਰ ਮੇਰੀ ਫਸਲ ਦਾ ਇਹ ਨੁਕਸਾਨ ਕਰਦਾ ਤਾਂ ਮੈਂ ਸਪਰੇਅ ਛਿੜਕ ਕੇ ਇਹਨੂੰ ਮਾਰੂੰਗਾ, ਇਹ ਗੱਲ ਜਸਟੀਫਾਈ ਆ ਕਿਉਂਕਿ ਮੇਰਾ ਨੁਕਸਾਨ ਕਰ ਰਿਹਾ ਹੈ। ਪਰ ਜੇਕਰ ਕਿਤੇ ਇਹ ਤੁਰੇ ਜਾਂਦੇ ਤੇ ਮੈਂ ਪੈਰ ਰੱਖ ਕੇ ਇਹਨੂੰ ਮਸਲ ਕੇ ਵੀਡੀਓ ਪਾਉਣਾ, ਤਾਂ ਉਹ ਗੱਲ ਗਲਤ ਹੈ, ਉਹਦਾ ਵਿਰੋਧ ਹੋਊਗਾ ਕਿ ਮੈਂ ਜਾਨਵਰਾਂ ਦੇ ਨਾਲ ਹਮਦਰਦੀ ਨਹੀਂ ਰੱਖਦਾ, ਜਾਨਵਰਾਂ ਨੂੰ ਪਿਆਰ ਨਹੀਂ ਕਰਦਾ। ਮੋਸਟਲੀ ਨਾਨ ਵੈਜ ਵੈਜ ਵਾਲੇ ਕਨਸੈਪਟ 'ਚ ਜੇ ਆਪਾਂ ਕਰੀਏ ਗੱਲ ਤਰਸ ਦੀ, ਤਰਸ ਸਾਨੂੰ ਸਿਰਫ ਉਸ ਜੀਵ ਤੇ ਆਉਂਦਾ ਜਿਹਦੀਆਂ ਸਾਨੂੰ ਚੀਕਾਂ ਜਾਂ ਤੜਫਣ ਦੀ ਸੈਂਸ ਜਿਹੜੀ ਸਾਨੂੰ ਫੀਲ ਹੁੰਦੀ ਆ। ਮੱਛੀ, ਮੁਰਗਾ, ਮੱਝ, ਗਾਂ, ਬੋਤਾ, ਮੁਰਗਾ, ਜਦੋਂ ਇਹਨਾਂ ਨੂੰ ਕੱਟਦੇ ਆ, ਇਹਨਾਂ ਦੀ ਤੜਫਣ ਦੀ ਜਿਹੜੀ ਹੈ ਸੈਂਸਸ ਦੀ ਸਾਨੂੰ ਭਾਅ ਹੁੰਦੀ ਹੈ। ਇਹਨਾਂ ਨੂੰ ਮਾਰਨ ਦੀ, ਕਾਕਰੋਚ ਨੂੰ ਮਾਰਨ ਦੀ, ਸੱਪ ਨੂੰ ਮਾਰਨ ਦੀ ਸਾਨੂੰ ਤਰਸ ਨਹੀਂ ਆਉਂਦਾ, ਕਿਉਂਕਿ ਅਸੀਂ ਜਿਹੜਾ ਕੁਝ ਅਬਜ਼ਰਵ ਕਰਦੇ ਹਾਂ ਜਾਂ ਜਿਹੜੇ ਸਮਾਜ ਨੇ ਜਿਹੜੇ ਰੂਲ ਬਣਾਤੇ, ਉਹ ਉਸੇ ਤਰ੍ਹਾਂ ਹੀ ਹੁੰਦੇ ਆ। ਪੈਰਾਂ ਥੱਲੇ ਕਿੰਨੇ ਜੀਵ ਆਉਂਦੇ ਆ, ਕੀੜੇ ਆ ਕੇ ਮਰਦੇ ਆ, ਪਰ ਜੇ ਸਾਡਾ ਨੁਕਸਾਨ ਕਰਦੇ ਆ, ਅਸੀਂ ਉਹਨੂੰ ਮਾਰ ਦਿੰਨੇ ਆ, ਤਾਂ ਉੱਥੇ ਉਹ ਜਸਟੀਫਾਈ ਹੋ ਜਾਂਦਾ। ਤਾਂ ਪੁੰਨ ਪਾਪ ਵੀ ਇਹੀ ਹੈ।